ਮੇਰੇ ਵੀਰ ਬੈਠੇ ਨੇ, ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਰਹਿੰਦੇ ਨੇ, ਇਹਨਾਂ ਇੱਕ ਵੀਡੀਓ ਵੇਖੀ ਹੋਵੇਗੀ। ਉਹ ਇੱਕ ਧੀ, ਇੱਕ ਬੱਚੀ, ਚਲੋ ਉਹਨੇ ਜਿਹੋ ਜਿਹਾ ਮਰਜ਼ੀ ਪਹਿਰਾਵਾ ਪਾਇਆ, ਪਹਿਰਾਵਾ ਤੇ ਉਹਨੇ ਬਹੁਤ ਸ਼ਰਮਨਾਕ ਪਾਇਆ। ਇੱਜ਼ਤ ਵਾਲਾ ਬੰਦਾ ਉਹਦਾ ਪਹਿਰਾਵਾ ਵੇਖ ਹੀ ਨਹੀਂ ਸਕਦਾ। ਇਹ ਮੈਂ ਉਹ ਬੀਬੀ ਨੂੰ ਤਾਂ ਬੇਨਤੀ ਲੱਗਾ ਕਰਨ ਵੀ ਤੂੰ ਜਿਨ੍ਹਾਂ ਜਵਾਨਾਂ ਦੀ ਗੱਲ ਕੀਤੀ ਆ, ਦੀਵਾਨ ਚ ਆਣ ਕੇ ਵੇਖ, ਜਿਨ੍ਹਾਂ ਨੂੰ ਤੂੰ ਕਹਿੰਦੀ ਆ ਨਾ ਵੀ ਇਹ ਖਾਨਾ ਬਦੋਸ਼ ਆ, ਇਹਨਾਂ ਦੇ ਪੱਲੇ ਕੱਖ ਨਹੀਂ, ਇਹ ਨੰਗ ਆ। ਉਹਨੇ ਇੱਕ ਬੀਬੀ ਨੇ ਟਾਂਕ ਕੀਤੀ ਹੈ ਅੰਮ੍ਰਿਤਸਰ ਦੇ ਰਹਿਣ ਵਾਲੇ ਨੌਜਵਾਨਾਂ ਨੂੰ, ਵੀਡੀਓ ਤੁਸੀਂ ਵੇਖੀ ਹੋਵੇਗੀ। ਉਹ ਕਹਿੰਦੀ ਜਿਹੜੀ ਅੰਮ੍ਰਿਤਸਰ ਦੇ ਯੰਗ ਬਲੱਡ ਮੁੰਡੇ ਨੇ ਨਾ, ਉਹ ਕਹਿੰਦੀ ਉਹ ਨੰਗ ਆ, ਉਹਨਾਂ ਦੇ ਕੋਲ ਕੋਈ ਪੈਸਾ ਧੇਲਾ ਨਹੀਂ, ਫੁਕਰੇ ਬਹੁਤ। ਉਹਨੇ ਭੈੜੇ ਸ਼ਬਦ ਵਰਤੇ, ਬਹੁਤ ਭੈੜੇ। ਲੇਕਿਨ ਜੇ ਅੰਮ੍ਰਿਤਸਰ ਦੀ ਅਸਲ ਜਵਾਨੀ ਵੇਖਣੀ ਆ ਨਾ, ਤੇ ਰਾਤ ਨੂੰ 12 ਵਜੇ ਤੋਂ ਬਾਅਦ ਗੁਰੂ ਰਾਮਦਾਸ ਦੀਆਂ ਪਰਕਰਮਾਂ 'ਚ ਜਾ ਕੇ ਚੌਂਕੜਾ ਮਾਰ ਕੇ ਬਹਿ ਜਿਓ। ਫਿਰ ਅੰਮ੍ਰਿਤਸਰ ਦੀ ਅਸਲ ਜਵਾਨੀ ਵੇਖਿਓ, ਜਿਹੜੇ ਅੰਮ੍ਰਿਤ ਵੇਲੇ ਇਸ਼ਨਾਨ ਪਾਣ ਕਰਕੇ ਧੰਨ ਗੁਰੂ ਰਾਮਦਾਸ ਦੀਆਂ ਪਰਕਰਮਾਂ 'ਚ ਅੰਦਰ ਜਾ ਕੇ ਹਰਮੰਦਰ ਸਾਹਿਬ ਦੀ ਧੁਆਈ ਕਰਵਾਉਂਦੇ ਨੇ, ਉਹਦੇ ਤੋਂ ਬਾਅਦ ਸਾਰੀਆਂ ਪਰਕਰਮਾਂ ਸਾਫ਼ ਕਰਦੇ ਨੇ। ਅੰਮ੍ਰਿਤ ਵੇਲੇ ਵਿਛਾਈ ਜਿਹੜੀ ਚਿੱਟੀ ਚਾਦਰ ਦੀ ਅਕਾਲ ਤਖਤ ਸਾਹਿਬ ਦੇ ਵਿਹੜੇ 'ਚ ਵਿਛਾਈ ਹੁੰਦੀ ਆ ਨਾ, ਜਿਹਦੇ ਤੇ ਪਾਲਕੀ ਸਾਹਿਬ ਲਿਆਣ ਕੇ ਰੱਖੀ ਜਾਂਦੀ, ਉਹ ਅੰਮ੍ਰਿਤਸਰ ਦੇ ਨੌਜਵਾਨ ਕਰਦੇ ਆ। ਤੇ ਜਦੋਂ ਉੱਪਰੋਂ ਮਹਾਰਾਜ ਦਾ ਪਾਵਨ ਸਰੂਪ ਆਉਂਦਾ ਹੈ, ਅੰਦਰ ਪ੍ਰਕਾਸ਼ ਕਰਨ ਤੱਕ ਅੰਮ੍ਰਿਤਸਰ ਦੀ ਜਵਾਨੀ ਤੇ ਇਲਾਕੇ ਦੀ ਜਵਾਨੀ ਅੰਮ੍ਰਿਤ ਵੇਲੇ ਜਾ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਲਕੀ ਨੂੰ ਮੋਢਾ ਦਿੰਦਿਆਂ ਦਿੰਦਿਆਂ ਦਰਬਾਰ ਸਾਹਿਬ ਲੈ ਕੇ ਜਾਂਦੇ ਆ। ਬੀਬਾ, ਤੂੰ ਤੇ ਇਹਨਾਂ ਦੇ ਪੈਰ ਵਰਗੀ ਵੀ ਨਹੀਂ, ਤੂੰ ਤੇ ਇਹਨਾਂ ਦੇ ਪਾਂਸਕ ਵੀ ਨਹੀਂ। ਜਿਨ੍ਹਾਂ ਨੇ ਵੀਡੀਓ ਵੇਖੀ ਉਹ ਵੇਖਿਓ, ਉਹਦਾ ਪਹਿਰਾਵਾ ਵੇਖਿਓ ਕਿਹੋ ਜਿਹਾ, ਉਹੋ ਜਿਹਾ ਉਹਦਾ ਮਾਂ-ਬਾਪ ਹੋਵੇਗਾ। ਪਰ ਮਾਂ-ਬਾਪ ਤੇ ਕਹਿੰਦਾ ਹੋਵੇਗਾ, ਧੀਏ, ਐਰਕੀ 1.5 ਲੱਖ ਆਇਆ, ਤੂੰ ਛੋਟ ਕੱਪੜੇ ਪਾਏ ਆ, ਥੋੜੇ ਜਿਹੇ ਹੋਰ ਛੋਟ ਕਰ ਦੇ, ਸ਼ਾਇਦ ਆਉਂਦੇ ਮਹੀਨੇ ਨੂੰ 3 ਲੱਖ ਰੁਪਈਆ ਆ ਜਾਵੇ। ਜਿਹੜੇ ਪਰਿਵਾਰ ਬੇਸ਼ਰਮੀ ਦਾ ਪੈਸਾ ਖਾਣ ਲੱਗ ਪੈਣ, ਉਹ ਧੀਆਂ ਦੇ ਕੱਪੜੇ ਨਹੀਂ ਵੇਂਹਦੇ ਹੁੰਦੇ ਵੀ ਇਹਨੇ ਮਾੜੇ ਪਾਏ ਆ ਕਿ ਇਹਨੇ ਚੰਗੇ ਪਾਏ ਆ। ਭਾਈ, ਅਖੇ ਆਜ਼ਾਦ ਮੁਲਕ ਆ, ਜੋ ਮਰਜ਼ੀ ਪਾਈਏ। ਮੈਂ ਤਾਂ ਕਹਿੰਦਾ ਡੁੱਬ ਕੇ ਉਹ ਪਿਓ ਨੂੰ ਮਰ ਜਾਣਾ ਚਾਹੀਦਾ, ਜਿਹੜੇ ਪਿਓ ਦੇ ਸਾਹਮਣੇ ਉਹਦੀ ਧੀ ਸ਼ਾਰਟ ਪਾ ਪਾ ਕੇ ਵੀਡੀਓ ਭਾਈ ਬਣਾਉਂਦੀ ਆ। ਇਸ ਕਰਕੇ ਜਦੋਂ ਜਦੋਂ ਪੰਜਾਬ ਦੀ ਜਵਾਨੀ ਨੂੰ ਕਿਸੇ ਨੇ ਟੁੰਬਿਆ ਜਾਂ ਲਲਕਾਰਿਆ ਜਾਂ ਮਾੜਾ ਚੰਗਾ ਬੋਲਿਆ, ਇਹਨਾਂ ਜਵਾਨਾਂ ਨੇ ਦੁਨੀਆ ਦੇ ਤਖਤੇ ਤੇ ਦੱਸ ਦਿੱਤਾ ਅਜੇ ਪੰਜਾਬ ਦੀ ਜਵਾਨੀ ਜਿਉਂਦੀ ਆ। ਇਸ ਕਰਕੇ ਮੂੰਹ ਪਾੜ ਕੇ ਵਿਊ ਲੈਣ ਦਾ ਕਰਕੇ ਐਵੇਂ ਕਿਸੇ ਦੇ ਬਰਖਲਾਫ ਨਹੀਂ ਬੋਲ ਦੇਣਾ ਚਾਹੀਦਾ। ਉਹ ਵੀ ਕਿਸੇ ਦੀ ਧੀ ਭੈਣ ਹੈ, ਪਰ ਉਹ ਮੈਂ ਭੈਣ ਨੂੰ ਬੇਨਤੀ ਕਰਦਾ, ਥੋੜੀ ਜਿਹੀ ਸ਼ਰਮ ਕਰ ਲਾ, ਥੋੜੀ ਬਹੁਤੀ, ਜੇ ਬਹੁਤ ਨਹੀਂ ਕਰਨੀ, ਤਿਲਾਂ ਦੇ ਦਾਣੇ ਜਿੰਨੀ ਕਰ ਲਾ।